ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਸਰਕਿਟ ਹਾਊਸ ਵਿਖੇ, ਜਿੱਥੇ ਦੱਸ ਦਈਏ ਕਿ ਅੱਜ ਅ, ਕੈਬਿਨੇਟ ਮੰਤਰੀ Mohinder Bhagat ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲਬਾਤ ਕੀਤੀ। ਦੱਸ ਦਈਏ ਕਿ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਸ ਦੇ ਚਲਦਿਆਂ ਪੰਜਾਬ ਦੇ ਹਾਲਾਤ ਬੇਹੱਦ ਹੀ ਮਾੜੇ ਹੋ ਗਏ ਨੇ। ਲੋਕਾਂ ਨੂੰ ਆਪਣੇ ਘਰ ਛੱਡ ਕੇ ਜੋ ਕੀ ਹੈ ਹੋਰ ਥਾਵਾਂ ਤੇ ਜਾਣਾ ਪੈ ਰਿਹਾ, ਕਿਉਂਕਿ ਘਰ ਦੇ ਘਰ ਜੋ ਕੀ ਹੈ ਅ, ਪੂਰੇ ਡੁੱਬ ਚੁੱਕੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਸਰਕਿਟ ਹਾਊਸ ਵਿਖੇ, ਜੋ ਕੀ ਹੈ ਜਲੰਧਰ ਦੇ ਸਰਕਿਟ ਹਾਊਸ ਵਿਖੇ ਅੱਜ ਅ, ਕੈਬਿਨੇਟ ਮੰਤਰੀ Mohinder Bhagat ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਅ, ਜਲੰਧਰ ਸੈਂਟਰਲ ਹਲਕਾ ਇੰਚਾਰਜ ਨਿਤਿਨ ਕੋਹਲੀ ਵੀ ਮੌਜੂਦ ਸਨ। ਨਾਲੋਂ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਜੋ ਕੈਬ- ਅ, ਪੰਜਾਬ ਦੇ ਜੋ ਮੁੱਖ ਮੰਤਰੀ ਨੇ ਅ, ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਵੱਲੋਂ ਜੋ ਕੀ ਹੈ ਲਗਾਤਾਰ ਅ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਪੂਰਾ ਭਰੋਸਾ ਦਿੱਤਾ ਗਿਆ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਤੇ ਲੋ- ਲੋਕਾਂ ਵੱਲੋਂ ਜੋ ਕੀ ਹੈ ਅ, ਮਾਰ ਜੋ ਕਿ ਮਾਰ ਹੜ੍ਹ ਪਰ ਹੜ੍ਹ ਦੇ ਕਾਰਨ ਜੋ ਮਾਰ ਉਹਨਾਂ ਨੂੰ ਪਈ ਆ, ਉਸ ਦੇ ਲਈ ਉਹਨਾਂ ਨੂੰ ਪੂਰਾ ਮੁਆਵਜ਼ਾ ਵੀ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਅ, ਸਰਕਿਟ ਹਾਊਸ ਵਿਖੇ ਜੋ ਕੰਟਰੋਲ ਰੂਮ ਬਣਾਇਆ ਗਿਆ, ਉਸ ਦਾ ਵੀ ਅ, ਕੈਬਿਨੇਟ ਮੰਤਰੀ Mohinder Bhagat ਦੇ ਵੱਲੋਂ ਜਾਇਜ਼ਾ ਲਿਆ ਗਿਆ, ਕੰਮ ਕਿਵੇਂ ਚੱਲ ਰਿਹਾ ਹੈ ਤੇ ਚੌਵੀ ਘੰਟੇ ਜੋ ਕਿ ਇਹ ਕੰਮ ਸੁਚਾਰੂ ਢੰਗ ਨਾਲ ਚੱਲਦਾ ਰਹੇ, ਉਸ ਦਾ ਉਹਨਾਂ ਦੇ ਵੱਲੋਂ ਦੌਰਾ ਕੀਤਾ ਗਿਆ ਤੇ ਇੱਥੇ ਮੌਜੂਦ ਅਫਸਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ।
ਸਾਰੇ ਪੰਜਾਬ ਦੇ ਵਿੱਚ ਜ਼ਿਆਦਾ ਵਰਸ਼ਾ ਹੋਣ ਦੇ ਕਾਰਨ, ਕੁਝ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਫਲੱਡ ਆਉਣ ਦੇ ਕਾਰਨ ਜਿਹੜੇ ਸਾਡੇ ਕਿਸਾਨ ਵੀਰ ਨੇ ਜਾਂ ਆਮ ਜਨਤਾ ਹੈਗੀ ਏ, ਉਹਨਾਂ ਦੀ ਦੇਖਭਾਲ ਕਰਨ ਲਈ ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਲਗਾਤਾਰ ਸਾਰੇ ਮਿਨਿਸਟਰ ਸਾਹਿਬਾਨ, ਹਲਕਾ ਇੰਚਾਰਜ, ਚੇਅਰਮੈਨ ਸਾਹਿਬਾਨ, ਸਾਰੀ ਆਮ ਆਦਮੀ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਸਾਰੇ ਪੰਜਾਬ ਦੇ ਵਿੱਚ ਜਾ ਕੇ ਜਿਹੜੇ ਬਾੜ੍ਹਗ੍ਰਸਤ ਲੋਕੀ ਹੈਗੇ ਨੇ, ਉਹਨਾਂ ਦੀ ਬਿਹਤਰੀ ਲਈ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣ ਲਈ ਕੰਮ ਕੀਤਾ ਜਾ ਰਿਹਾ। ਔਰ ਜਲੰਧਰ ਸ਼ਹਿਰ ਐਜ ਏ ਡਿਸਟ੍ਰਿਕਟ ਜਲੰਧਰ ਸਹੀ ਸਾਰੇ ਹੀ ਹਲਕਾ ਇੰਚਾਰਜ ਨਿਤਿਨ ਕੋਹਲੀ ਜੀ ਸੈਂਟਰ ਤੋਂ, ਉਹਦੇ ਨਾਲ ਕੈਂਟ ਤੋਂ ਹਲਕਾ ਇੰਚਾਰਜ ਭੈਣ ਜੀ ਰਾਜਵਿੰਦਰ ਕੌਰ ਖਹਿਰਾ ਜੀ, ਔਰ ਨਾਲ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਅੰਮ੍ਰਿਤਪਾਲ ਜੀ, ਔਰ ਨਾਰਥ ਤੋਂ ਹਲਕਾ ਇੰਚਾਰਜ ਦਿਨੇਸ਼ ਢੱਲ ਜੀ। ਅਸੀਂ ਸਾਰੇ ਹੀ ਆਪਣੇ ਆਪਣੇ ਹਲਕਿਆਂ ਦੇ ਵਿੱਚ ਲਗਾਤਾਰ ਦਿਨ ਰਾਤ ਆਪਣੇ ਇਲਾਕੇ ਦੇ ਲੋਕਾਂ ਨੂੰ ਜੋ ਵੀ ਸਮੱਸਿਆ ਆ ਰਹੀ ਹੈਗੀ, ਚਾਹੇ ਕਿਸੇ ਦਾ ਘਰ ਪਾਣੀ ਦੇ ਬਰਸਾਤ ਦੇ ਨਾਲ ਲੀਕ ਕਰ ਰਿਹਾ ਹੈਗਾ, ਉਹਦੇ ਵਾਸਤੇ ਉਹਨਾਂ ਨੂੰ ਰਾਸ਼ਨ ਪਹੁੰਚਾਉਣ ਵਾਸਤੇ ਸਾਰਿਆਂ ਦੀ ਦੇਖਭਾਲ ਕਰਨ ਲਈ ਲੱਗੇ ਹੋਏ ਹਾਂ। ਸੋ ਅਸੀਂ ਅੱਜ ਦੇਖਿਆ ਕਿ ਜਿਹੜਾ ਸਾਡਾ ਇੱਥੇ ਲੋਕਲ ਅਸੀਂ ਜੋ ਸਟੇਟ ਬਲੱਡ ਜੋ ਫਲੱਡ ਕੰਟਰੋਲ ਅਸੀਂ ਰੱਖਿਆ ਹੈਗਾ, ਜਿਹੜਾ ਰੂਮ ਕੰਟਰੋਲ ਰੂਮ ਬਣਾਇਆ ਹੈਗਾ, ਉਹਦੇ ਵਾਸਤੇ ਦੇਖਣ ਲਈ ਅਸੀਂ ਆਏ ਸੀ ਕਿ ਇੱਥੇ ਜੋ ਕੰਮ ਚੱਲ ਰਿਹਾ, ਕਿਵੇਂ ਸਮੱਸਿਆ ਆ ਰਹੀਆਂ ਨੇ, ਕਿਵੇਂ ਸ਼ਿਕਾਇਤਾਂ ਆ ਰਹੀਆਂ ਨੇ, ਉਹਨਾਂ ਦਾ ਕੀ ਹੱਲ ਹੋ ਰਿਹਾ। ਸੋ ਲਗਾਤਾਰ ਅਸੀਂ ਸਾਰੇ ਪੰਜਾਬ ਨੂੰ ਜਲੰਧਰ ਤੋਂ as a flood control room ਬਣਾ ਕੇ ਕੰਟਰੋਲ ਕਰ ਰਹੇ ਹਾਂ।
ਉਹਦੇ ਨਾਲ ਨਾਲ ਅਸੀਂ ਸਾਰੇ ਸਾਥੀ ਔਨ the behalf of sorry Jalandhar team ਵੱਲੋਂ ਮੈਂ ਪ੍ਰੈਸ ਮੀਡੀਆ ਰਾਹੀਂ ਦੱਸਣਾ ਚਾਹਾਂਗਾ ਕਿ ਜਿੰਨੇ ਵੀ ਸਾਡੇ ਸਾਥੀ ਅੱਜ ਫਲੱਡ ਦੀ ਚਪੇਟ 'ਚ ਆਏ ਨੇ, ਉਹਨਾਂ ਨੂੰ ਇੱਕ ਪੇਸ਼ੈਂਸ ਰੱਖਣ ਦੀ ਲੋੜ ਹੈਗੀ ਹੈ, ਕਿਉਂਕਿ ਇਹ ਜਿਹੜੀ ਆਪਦਾ ਆਈ ਹੈਗੀ ਹੈ, ਇਹ ਹਰਿਆਣਾ ਵਿੱਚ ਵੀ ਹੈ, ਮਹਾਰਾਸ਼ਟਰ ਵਿੱਚ ਵੀ ਹੈ, ਯੂਪੀ ਵਿੱਚ, ਰਾਜਸਥਾਨ ਵਿੱਚ ਹੈਗੀ ਹੈ। ਇਹ ਸਾਰੀ ਜਗ੍ਹਾ ਇੱਕ ਆਫਤ ਆਈ ਹੈਗੀ ਹੈ ਫਲੱਡ ਦੀ, ਔਰ ਸਾਨੂੰ ਸਾਰਿਆਂ ਨੂੰ ਪੇਸ਼ੈਂਸ ਰੱਖ ਕੇ ਔਰ ਸਾਰੇ ਸਾਥੀ ਜਿਹੜੇ ਹੈਗੇ ਨੇ ਉਹਨਾਂ ਨੂੰ ਇੱਕ ਸਹਿਯੋਗ ਕਰਦੇ ਹੋਏ ਅਸੀਂ ਇਸ ਸਮੇਂ ਨੂੰ ਬਿਤਾਉਣਾ। ਇਹ ਟੈਂਪਰੇਰੀ ਫੇਸ ਹੈਗਾ, ਇਹ ਕੁਝ ਦਿਨਾਂ ਬਾਅਦ ਬਰਸਾਤ ਬੰਦ ਹੋ ਜਾਏਗੀ ਔਰ ਸਾਰਾ ਜੋ ਵੀ ਨੁਕਸਾਨ ਹੋਇਆ ਹੈਗਾ, ਜਿਵੇਂ ਪਹਿਲੇ ਕਿਹਾ ਹੈਗਾ ਮਾਨ ਸਾਹਿਬ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਕਿ ਜਿਨ੍ਹਾਂ ਕਿਸਾਨਾਂ ਦਾ, ਵੀਰਾਂ ਦਾ ਨੁਕਸਾਨ ਹੋਏਗਾ, ਸਰਕਾਰ ਉਹਦੀ ਭਰਪਾਈ ਵੀ ਕਰੇਗੀ। ਉਹਦੇ ਨਾਲ ਨਾਲ ਸੀਐਮ ਸਾਹਿਬ ਨੇ ਕੇਂਦਰ ਸਰਕਾਰ ਨੂੰ ਵੀ ਲਿਖਿਆ ਹੈਗਾ ਕਿ ਸਾਡਾ ਜਿਹੜਾ ਤੁਸੀਂ ਸੱਠ ਹਜ਼ਾਰ ਕਰੋੜ ਰੁਪਇਆ ਰੋਕਿਆ ਹੈਗਾ, ਉਹ ਵੀ ਸਾਨੂੰ ਦਿੱਤਾ ਜਾਵੇ ਔਰ ਜੋ ਪੰਜਾਬ ਸਟੇਟ ਜਿੰਨਾ ਵੀ ਨੁਕਸਾਨ ਹੋਇਆ ਇਹਦੀ ਭਰਪਾਈ ਕੀਤੀ ਜਾਵੇ, ਕਿਉਂਕਿ ਪੰਜਾਬ ਸਰਕਾਰ ਕੋਲ ਜਿਹੜਾ ਅਸੀਂ ਟੈਕਸ ਪੇ ਕਰਨੇ ਆ, ਸੈਂਟਰ ਸਰਕਾਰ ਕੋਲ ਜਾਂਦਾ ਹੈ। ਅਗਰ ਜੋ ਵੀ ਪੈਸਾ ਸੈਂਟਰ ਸਰਕਾਰ ਕੋਲ ਹੈਗਾ, ਸਾਡਾ ਪੰਜਾਬ ਦਾ ਲੋਕਾਂ ਦਾ ਦਿੱਤਾ ਹੋਇਆ। ਅੱਜ ਅਗਰ ਪੰਜਾਬ ਦੇ ਲੋਕੀ ਮੁਸੀਬਤ 'ਚ ਹੈਗੇ ਨੇ ਤੇ ਕੇਂਦਰ ਸਰਕਾਰ ਦਾ ਫਰਜ਼ ਬਣਦਾ ਹੈਗਾ ਇਮੀਡੀਏਟਲੀ ਰਿਲੀਫ ਦੇਣਾ। ਪਰ ਬੜੇ ਦੁੱਖ ਦੀ ਗੱਲ ਹੈਗੀ ਕਿ ਅਈਏ ਵੀ ਸਲਾਹਾਂ ਕੀਤੀਆਂ ਜਾ ਰਹੀਆਂ ਨੇ, ਕੋਈ ਪੰਜਾਬ ਸਰਕਾਰ ਨੂੰ ਇੱਕ ਪੈਸਾ ਵੀ ਕੇਂਦਰ ਸਰਕਾਰ ਵੱਲੋਂ ਨਹੀਂ ਆਇਆ ਹੈਗਾ, ਜਦ ਤੇ ਇੱਥੇ ਪੈਸੇ ਦੀ ਬਹੁਤ ਸਖਤ ਲੋੜ ਹੈਗੀ ਏ। ਸੋ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ on behalf of Punjab government, on the behalf of C M ਸਾਹਿਬ ਨੂੰ ਅਸ਼ੋਰ ਕਰਦਾ ਹੈਗਾ ਕਿ ਸਰਕਾਰ ਲੋਕਾਂ ਦੇ ਨਾਲ ਖੜੀ ਹੈਗੀ ਏ ਔਰ ਲੋਕਾਂ ਦੇ ਸਾਰੇ ਦੁੱਖ ਦਰਦ ਦੇ ਵਿੱਚ ਅਸੀਂ ਨਾਲ ਸ਼ਾਮਲ ਹਾਂ। ਅਸੀਂ ਸਾਰੀ ਜੋ ਟੀਮ ਹੈਗੀ ਏ, ਅਸੀਂ ਲਗਾਤਾਰ ਸਾਰੇ ਸ਼ਹਿਰ ਦਾ ਦੌਰਾ ਕਰ ਰਹੇ ਹਾਂ। ਇਹ ਗੱਲ ਠੀਕ ਹੈ ਕਿ ਹੁਣ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਇਲਾਕੇ ਦੇ ਵਿੱਚ ਫਲੱਡ ਵੀ ਆਇਆ ਹੈਗਾ, ਗਲੀਆਂ 'ਚ ਪਾਣੀ ਵੀ ਫਿਰ ਰਿਹਾ ਹੈਗਾ, ਸੀਵਰੇਜ ਬੈਕ ਵੀ ਮਾਰ ਰਿਹਾ ਹੈਗਾ, ਪਰ ਇਹ ਸਾਰਾ it is only temporary. ਸੋ ਕੁਝ ਸਮੇਂ ਬਾਅਦ ਮਸਲਾ ਹੱਲ ਹੋ ਜਾਏਗਾ। ਸੋ ਸਭ ਨੂੰ, ਲੋਕਾਂ ਨੂੰ ਔਰ ਸਾਥੀਆਂ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਇੱਕ ਦੂਜੇ ਦੇ ਸਹਿਯੋਗੀ ਬਣੀਏ। ਅੱਜ ਹਰ ਇਨਸਾਨ ਦਾ ਫਰਜ਼ ਬਣਦਾ ਹੈ ਕਿ ਅਸੀਂ ਸਭ ਦਾ ਸਾਥ ਦਈਏ, ਹੈਲਪ ਕਰੀਏ, ਕ੍ਰਿਟਿਸਾਈਜ਼ ਨਾ ਕਰੀਏ। ਇਹ ਸਮਾਂ ਕ੍ਰਿਟਿਸਾਈਜ਼ ਕਰਨ ਦਾ ਨਹੀਂ ਹੈਗਾ। ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਦਾ ਹੀ ਸਾਰੇ ਹੀ ਭੈਣ ਭਾਈ ਹੈਗੇ ਆ, ਸਾਰੇ ਪੰਜਾਬ ਵਾਸੀ ਹਾਂ। ਵੈਸੇ ਵੀ ਪੰਜਾਬ ਸਾਂਝੀਵਾਲਤਾ ਲਈ ਔਰ ਪੰਜਾਬੀਅਤ ਲਈ ਇਕੱਠੇ ਹੋਣ ਦਾ ਇੱਕ ਸਬੂਤ ਅਸੀਂ ਪਹਿਲਾਂ ਵੀ ਦਿੰਦੇ ਆਏ ਹਾਂ, ਔਰ ਵੈਸੇ ਵੀ ਪੰਜਾਬ ਹਮੇਸ਼ਾ ਹਰ ਮੁਸ਼ਕਲ ਤੋਂ ਕਵਰ ਕਰਕੇ ਬਾਹਰ ਨਿਕਲਦਾ ਆਇਆ ਹੈਗਾ। ਇਸ ਮੁਸ਼ਕਲ ਤੋਂ ਵੀ ਅਸੀਂ ਬਹੁਤ ਜਲਦੀ ਬਾਹਰ ਨਿਕਲਾਂਗੇ, ਅਸੀਂ ਨਾਰਮਲ ਲਾਈਫ ਜੀਣੀ ਸ਼ੁਰੂ ਕਰ ਦਾਂਗੇ। ਸੋ ਮੈਂ ਦੇਖੋ, ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਹੜੇ ਲੋਕੀ, ਜਿਹੜੇ ਸਾਡੇ ਭੈਣ ਭਾਈ ਕਿਸਾਨ ਵੀਰ ਫਲੱਡ ਦੀ ਚਪੇਟ 'ਚ ਆਏ ਹੈਗੇ ਨੇ, ਉਹ ਜਿੱਥੇ ਰਹਿ ਰਹੇ ਹੈਗੇ ਨੇ, ਉਹਨਾਂ ਤੋਂ ਪਹਿਲਾਂ ਸਭ ਤੋਂ ਹੈਗਾ ਜਾਨ ਮਾਲ ਦਾ ਸੇਫ ਕਰਨਾ, ਕਿ ਕੋਈ ਜਿਹੜਾ ਹੈਗਾ ਕਿਸੇ ਦੀ ਜਾਨ ਨਾ ਜਾਵੇ। ਉਹਨਾਂ ਲੋਕਾਂ ਸਾਰਿਆਂ ਨੂੰ ਫਲੱਡ ਦੇ ਵਿੱਚ ਜੋ ਕਿਸ਼ਤੀਆਂ ਬੋਟਾਂ ਰਾਹੀਂ ਸਾਰੇ ਸਾਥੀ ਇਕੱਠੇ ਹੋ ਕੇ ਜਿਹੜੇ ਸੀ ਨਾ, ਲਗਾਤਾਰ ਉਹਨਾਂ ਨੂੰ ਰੈਸਕਿਊ ਕਰ ਰਹੇ ਹੈਗੇ ਆ, ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾ ਕੇ ਲੈ ਕੇ ਆ ਰਹੇ ਹਾਂ। ਉਹਦੇ ਬਾਅਦ ਜਿਹੜਾ ਸਾਡਾ ਸਰਕਾਰੀ ਪ੍ਰਸ਼ਾਸਨ ਹੈਗਾ ਸਾਰਾ, ਸਾਰੇ ਮਿਨਿਸਟਰ ਸਾਹਿਬਾਨ, ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਹਲਕਾ ਇੰਚਾਰਜ ਦਿਨ ਰਾਤ ਮਿਹਨਤ ਕਰ ਰਹੇ ਨੇ ਲੋਕਾਂ ਵਾਸਤੇ। ਤੁਸੀਂ ਦੇਖਿਆ ਹੋਣਾ ਕਿ ਜਿਹੜਾ ਇੱਕ ਪਾਣੀ ਖੇਤਾਂ ਵਿੱਚ ਆ ਗਿਆ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਜਿਹੜੀ ਫਸਲ ਹੈਗੀ ਏ ਉਹਦੀ ਬਾਅਦ ਚ ਹਿਸਾਬ ਲਗਾਵਾਂਗੇ ਕਿੰਨੀ ਬਰਬਾਦੀ ਹੋਈ ਏ, ਪਰ ਜਿਹੜੀਆਂ ਹੈਗਾ ਪਹਿਲਾਂ ਸਾਡੀ ਪ੍ਰਾਇੋਰਟੀ ਹੈਗੀ ਹੈ ਕਿ ਕਿਸੇ ਦੀ ਜਾਨ ਨਾ ਜਾਵੇ, ਸਭ ਨੂੰ ਸੇਫ ਜਗ੍ਹਾ ਪਹੁੰਚਾਇਆ ਜਾਏ। ਔਰ ਤੁਸੀਂ ਦੇਖਿਆ ਹੈਗਾ, ਤੁਸੀਂ ਸਾਰੇ ਮੀਡੀਆ, ਤੁਸੀਂ ਚੌਥਾ ਪਿੱਲਰ ਹੈਗੇ ਹੋ, ਤੁਸੀਂ ਸਾਰੇ ਜਾਣਦੇ ਹੋ ਕਿ ਸਾਰੇ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਸਾਰੇ ਕੰਮ ਛੱਡ ਕੇ ਇਸ ਸਮੇਂ ਕੇਵਲ ਤਾਂ ਕੇਵਲ ਜਿਹੜਾ ਪੰਜਾਬ 'ਚ ਫਲੱਡ ਆਇਆ ਉਹਦੇ ਬਾਰੇ ਚਿੰਤਾ ਵੀ ਕਰ ਰਹੀ ਹੈ ਔਰ ਕੰਮ ਵੀ ਕਰ ਰਹੀ ਹੈ। ਸਾਡਾ ਲੋਕਲ ਹੈ, ਅਗਰ ਦੇਖਿਆ ਜਾਏ ਡੀਸੀ ਸਾਹਿਬਾਨ, ਸਾਡੇ ਭੈਣ ਜੀ, ਸਾਡੇ ਨਿਤਿਨ ਕੋਹਲੀ ਜੀ, ਪ੍ਰਧਾਨ ਜੀ, ਅਸੀਂ ਸਾਰੀ ਟੀਮ, ਢਾਲ ਸਾਹਿਬ, ਸਾਰੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ। ਤੁਸੀਂ ਦੇਖਿਆ ਹੈਗਾ ਅਸੀਂ ਸਾਰੇ ਲੱਗੇ ਹਾਂ, ਇਹੋ ਸਾਡਾ ਫਰਜ਼ ਬਣਦਾ। ਸੋ ਮੈਂ ਚਾਹਾਂਗਾ ਕਿ ਲੋਕੀ ਪੈਨਿਕ ਨਾ ਹੋਣ, ਪੇਸ਼ੈਂਸ ਰੱਖ ਕੇ ਜਿਹੜਾ ਹੈਗਾ ਅਸੀਂ ਇਹਦਾ ਮੁਕਾਬਲਾ ਕਰਾਂਗੇ। ਬਾਅਦ ਵਿੱਚ
ਹੋਰ ਪਾਣੀ ਛੱਡਿਆ ਜਾ ਰਿਹਾ, ਕੋਈ ਇਸ ਬਾਰੇ ਗੱਲਬਾਤ ਹੋਈ? ਕਿਉਂਕਿ ਸਤਲੁਜ ਦਾ ਵੀ ਲੈਵਲ ਲਗਾਤਾਰ ਵੱਧਦਾ ਜਾ ਰਿਹਾ।
ਜਿਹੜਾ ਮੌਸਮ ਵਿਭਾਗ ਹੈਗਾ ਉਹ ਲਗਾਤਾਰ ਮੋਨੀਟਰਿੰਗ ਕਰ ਰਿਹਾ ਹੈਗਾ ਕਿ ਤਾਂ ਕਿ ਪਾਣੀ ਘੱਟ ਤੋਂ ਘੱਟ ਛੱਡਿਆ ਜਾਵੇ। ਅਗਰ ਕਿਤੇ ਕੋਈ ਐਮਰਜੈਂਸੀ ਹੁੰਦੀ ਹੈਗੀ ਹੈ, ਉੱਥੇ ਹੀ ਪਾਣੀ ਛੱਡਿਆ ਜਾ ਰਿਹਾ ਹੈਗਾ। ਔਰ ਤਕਰੀਬਨ ਫਿਲਹਾਲ ਜੋ ਹੈ ਨੋ ਡਾਊਟ ਫਲੱਡ ਜਿਹੜਾ ਹੈ ਆਇਆ ਵੀ ਹੈਗਾ, ਪਰ ਅਸੀਂ ਉਸ ਨੂੰ ਬਚਾ ਰਹੇ ਹੈਗੇ ਹਾਂ, ਉਸ ਨੂੰ ਕੰਟਰੋਲ ਕਰ ਰਹੇ ਹੈਗੇ ਹਾਂ, ਤਾਂ ਕਿ ਅਸੀਂ ਨਹੀਂ ਚਾਹੁੰਦੇ ਕਿ ਪਿੱਛੋਂ ਪਾਣੀ ਛੱਡਤਾ ਜਾਵੇ ਜ਼ਿਆਦਾ, ਫਲੱਡ ਉਹਦੇ ਨਾਲ ਲੋਕਾਂ ਕੋਲ ਸੰਭਾਲਿਆ ਨਾ ਜਾਵੇ ਤੇ ਲੋਕਾਂ ਦੇ ਪਿੰਡਾਂ 'ਚ ਘਰਾਂ 'ਚ ਵੜ ਜਾਏ। ਇਸ ਕਰਕੇ ਇਹ ਸਾਰਾ ਹੀ ਸਮੇਂ-ਸਮੇਂ ਸਿਰ ਇਹਦਾ ਜੋ ਹੈ ਮੋਨੀਟਰਿੰਗ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਮੌਸਮ ਵਿਭਾਗ ਵੱਲੋਂ। ਔਰ ਅਸੀਂ ਚਾਹੁੰਦੇ ਹਾਂ ਕਿ ਇਹਦਾ ਦੌਰ ਹੈਗਾ, ਦੋ ਚਾਰ ਦਿਨ ਹੋਰ ਬਰਸਾਤ ਦੀ ਸੰਭਾਵਨਾ ਹੈਗੀ ਹੈ, ਅਸੀਂ ਕੱਢ ਜਾਈਏ ਇਹ ਦੋ ਚਾਰ ਦਿਨ ਠੀਕ ਹੋ ਜਾਏ ਮੌਸਮ, ਫਿਰ ਬਾਅਦ 'ਚ ਆਸਤਾ ਆਸਤਾ ਸਾਰੇ ਹਾਲਾਤ ਠੀਕ ਹੋਣਗੇ। ਔਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਸਾਰਿਆਂ ਦਾ ਖਿਆਲ ਰੱਖਿਆ ਜਾਏਗਾ, ਸਭ ਦੀ ਦੇਖਭਾਲ ਕੀਤੀ ਜਾਵੇਗੀ। ਅੱਜ ਵੀ ਜੋ ਹੈ ਲੋਕੀ ਜਿਹੜੇ ਅਸੀਂ ਬਾਹਰ ਕੱਢ ਕੇ ਆਏ ਹੈਗੇ ਆ ਔਰ ਲੋਕਾਂ ਨੂੰ ਜਿਹੜੇ ਅਸੀਂ ਲਿਆਂਦੇ ਨੇ ਬਾਹਰ ਕੱਢ ਕੇ ਪਿੰਡਾਂ ਚੋਂ, ਉਹਨਾਂ ਕੋਲ ਰਾਸ਼ਨ ਦੀ ਕੋਈ ਕਮੀ ਨਹੀਂ। ਚਰਚਾ ਹੋ ਰਹੀ ਸੀ ਕਿ ਰਾਸ਼ਨ ਉਹਨਾਂ ਕੋਲ ਤਕਰੀਬਨ ਛੇ ਛੇ ਮਹੀਨੇ ਦਾ ਰਾਸ਼ਨ ਇਕੱਠਾ ਹੋ ਗਿਆ ਉਹਨਾਂ ਕੋਲ। ਤੇ ਇਸ ਕਰਕੇ ਸਰਕਾਰ ਵੱਲੋਂ, ਕਿਉਂਕਿ ਪਹਿਲਾਂ ਤੇ ਆਦਮੀ ਨੂੰ ਭੋਜਨ ਚਾਹੀਦਾ, ਖਾਣ ਪੀਣ ਨੂੰ ਰਾਸ਼ਨ ਚਾਹੀਦਾ, ਤਾਂ ਕਿ ਬਾਕੀ ਗੱਲਾਂ ਸਾਰੀਆਂ ਬਾਅਦ ਚ ਆ ਗਈਆਂ। ਸੋ ਸਭ ਨੂੰ ਰਾਸ਼ਨ ਮਿਲ ਰਿਹਾ ਹੈਗਾ, ਸਾਰੇ ਇੱਕ ਜਗ੍ਹਾ ਤੇ ਉਹਨਾਂ ਨੂੰ ਰਹਿਣ ਵਾਸਤੇ ਸੇਫ ਜਗ੍ਹਾ ਦਿੱਤੀ ਹੈਗੀ, ਉੱਥੇ ਰਹਿ ਰਹੇ ਨੇ। ਸੋ ਸਾਰੇ ਪੰਜਾਬ ਦੇ ਵਿੱਚ ਸਾਰੇ ਹਾਲਾਤ ਜਿਹੜੇ ਨੇ ਵਿਦਇਨ ਕੰਟਰੋਲ ਹੈਗੇ ਨੇ। ਬਾਕੀ ਇਹ ਜੋ ਆਪਦਾ ਹੈਗੀ ਹੈ ਬੜੀ ਵੱਡੀ ਹੈਗੀ ਹੈ। ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਰਲ ਮਿਲ ਕੇ ਸਾਰੇ ਪੰਜਾਬੀ ਮੈਨੂੰ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ ਉਹ ਵੀ ਆਪਣੇ, ਦੇਖੋ ਪਹਿਲੀ ਵਾਰੀ ਹੋਇਆ ਕਿ ਸਾਰੇ ਕਲਾਕਾਰ, ਸਿੰਗਰ, ਬਾਹਰ ਵਿਦੇਸ਼ਾਂ 'ਚ ਰਹਿਣ ਵਾਲੇ ਸਾਡੇ ਪੰਜਾਬੀ ਵੀਰ ਉਹ ਵੀ ਦੁਆਵਾਂ ਕਰ ਰਹੇ ਨੇ ਕਿ ਪਰਮਾਤਮਾ ਸਾਨੂੰ ਇਸ ਦੁੱਖ ਦੀ ਘੜੀ ਚੋਂ ਬਾਹਰ ਕੱਢੋ ਔਰ ਜੋ ਜ਼ਿਆਦਾ ਇਹ ਆਪਦਾ ਜਲਦੀ ਜਲਦੀ ਖਤਮ ਹੋਵੇ।
ਲੋਕ ਬਹੁਤ ਪੈਨਿਕ ਹੋ ਰਹੇ ਆ। ਇਸ ਦੇ ਨਾਲ ਜਿਹੜਾ ਕਾਲਾਬਾਜ਼ਾਰੀ ਵੀ ਵੱਧਦੀ ਜਾ ਰਹੀ ਹੈ, ਹਰ ਚੀਜ਼ਾਂ ਦਾ ਰੇਟ ਜਿਹੜਾ ਡਬਲ ਕੀਤਾ ਜਾ ਰਿਹਾ ਹੈ ਤੇ ਫੇਕ ਨਿਊਜ਼ ਵੀ ਬਹੁਤ ਚੱਲਦੀਆਂ ਨਜ਼ਰ ਆ ਰਹੀਆਂ। ਉਸ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਿਲਕੁਲ ਕਲੀਅਰ ਹੈਗਾ ਕਿ ਕੋਈ ਵੀ ਕਾਲਾਬਾਜ਼ਾਰੀ ਨਹੀਂ ਕਰੇਗਾ। ਜਿਹੜਾ ਵੀ ਦੁਕਾਨਦਾਰ ਪ੍ਰਾਈਸ ਤੋਂ ਜ਼ਿਆਦਾ ਪੈਸੇ ਲੈ ਕੇ ਚਾਰਜ ਕਰੇਗਾ, ਅੱਜ ਡੀਸੀ ਸਾਹਿਬ ਉਹਨਾਂ ਵੱਲੋਂ ਵੀ ਆਦੇਸ਼ ਆਇਆ ਹੈਗਾ ਸਾਰਿਆਂ ਨੂੰ ਕਿ ਜਿਹੜਾ ਕੋਈ ਇਦਾਂ ਦਾ ਕਾਲਾਬਾਜ਼ਾਰੀ ਕਰੇਗਾ, ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਔਰ ਵੈਸੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਾਂਗਾ, ਸਾਥੀਆਂ ਨੂੰ, ਬਿਜ਼ਨਸਮੈਨਾਂ ਨੂੰ, ਕਿ ਇਹ ਸਮਾਂ ਮਦਦ ਕਰਨ ਦਾ ਹੈਗਾ, ਸੇਵਾ ਕਰਨ ਦਾ ਸਮਾਂ ਹੈਗਾ। ਸਾਨੂੰ ਇਹਦੇ ਇਸ ਸਮੇਂ ਕੋਈ ਜ਼ਿਆਦਾ ਰੇਟ ਚਾਰਜ ਨਹੀਂ ਕਰਨੇ ਚਾਹੀਦੇ, ਸਗੋਂ ਹੋ ਸਕੇ ਤੇ ਸਹਿਯੋਗ ਕਰਨਾ ਚਾਹੀਦਾ ਹੈਗਾ।